ਹੋ ਗਈ ਸ਼ੁਰੂ? ਹਾਂਜੀ, ਤੁਸੀਂ ਕੋਈ ਵੀ ਨੰਬਰ ਸੋਚ ਲਓ, ਜਿਹੜਾ ਮਰਜ਼ੀ, ਤੁਸੀਂ ਆਪਣਾ ਸੋਚ ਲਓ, ਤੁਸੀਂ ਆਪਣਾ ਸੋਚ ਸੋਚ ਲਿਆ, ਉਹਦੇ ਚ ਸੱਤ ਜੋੜ ਲਓ,
ਜੋੜਤਾ ਜੀ।
ਜਿੰਨਾ ਆ ਗਿਆ ਉਹਨੂੰ ਦੋ ਨਾਲ ਗੁਣਾ ਕਰ ਲਓ। ਕਰ ਲਿਆ? ਸੱਤ ਜੋੜ ਕੇ ਦੋ ਨਾਲ ਗੁਣਾ ਕਰ ਲਿਆ।
ਦੋ ਨਾਲ ਜੀ।
ਦੋ ਰਿਪਲਾਈ ਦਿਓ ਨਾਲ ਨਾਲ, ਦੋ ਨਾਲ।
ਹਾਂ, ਪਹਿਲਾਂ ਸੱਤ ਜੋੜਿਆ, ਜਿਹੜਾ ਨੰਬਰ ਸੋਚਿਆ ਤੁਸੀਂ ਉਹਦੇ 'ਚ ਸੱਤ ਜੋੜ ਲਿਆ, ਜਿੰਨਾ ਆ ਗਿਆ ਉਹਨੂੰ ਦੋ ਨਾਲ ਗੁਣਾ ਕਰ ਲਿਆ।
ਠੀਕ ਹੈ। ਜੋੜ ਲਿਆ, ਜੋੜ ਲਿਆ, ਜੋੜ ਲਿਆ। ਹੋ ਗਿਆ ਜੀ।
ਕਰ ਲਿਆ। ਹੁਣ ਉਹਦੇ ਉਹਦਾ ਤੁਸੀਂ ਐ ਕਰੋ ਵੀ ਉਹਦੇ ਚੋਂ ਚਾਰ ਘਟਾ ਦਿਓ।
ਘਟਾਤਾ ਜੀ।
ਚਾਰ ਘਟਾਤਾ। ਹੁਣ ਤੁਸੀਂ ਮੈਨੂੰ ਦੱਸੋ ਵੀ ਚਾਰ ਘਟਾਉਣ ਤੋਂ ਬਾਅਦ ਕਿੰਨਾ ਆਇਆ? ਸੋਲਾਂ ਆ ਗਿਆ ਤੁਹਾਡਾ। ਤਾਂ ਤੁਸੀਂ ਤਿੰਨ ਸੋਚਿਆ ਸੀ,
ਛੱਤੀ।
ਛੱਤੀ, ਛੱਤੀ ਤਾਂ ਤੇਰਾਂ ਸੋਚਿਆ ਸੀ ਤੁਸੀਂ।
ਕਾਲ ਠੀਕ ਹੈ।
ਤੁਸੀਂ ਕਿਹਾ ਨਾ ਵੀ ਜਾਦੂ ਸਿਖਾਓ, ਤਾਂ ਜਾਦੂ ਇਹ ਕੀ ਹੈ ਵੀ ਸੱਤ ਆਪਾਂ ਨੇ ਜੋੜਿਆ, ਜਿੰਨਾ ਆ ਗਿਆ ਉਹਨੂੰ ਦੋ ਨਾਲ ਗੁਣਾ ਕੀਤੀ, ਠੀਕ ਹੈ ਨਾ? ਤੇ ਉਹਦੇ ਚੋਂ ਜਦੋਂ ਚਾਰ ਘਟਾਏ, ਫਿਰ ਉਹਦਾ ਅੱਧਾ ਕੀਤਾ, ਤਾਂ ਇੱਕ ਮੈਥਮੈਟੀਕਲ ਇਕੁਏਸ਼ਨ ਬਣ ਜਾਂਦੀ ਹੈ। ਲੋਕਾਂ ਨੂੰ ਐ ਲੱਗਦਾ ਪਤਾ ਨਹੀਂ ਅੰਤਰਜਾਮੀ ਬਣ ਗਿਆ। ਉਹ ਇਸ ਲਈ ਮੈਂ ਇਹ ਗੱਲਾਂ ਕਰਦਾ ਵੀ ਲੋਕਾਂ ਨੂੰ ਭਰਮ ਭੁਲੇਖਿਆਂ ਤੋਂ ਦੂਰ ਕਰੀਏ ਵੀ ਇਹ ਪੜ੍ਹਾਈ ਹੈ ਸਾਰੀ, ਹੋਰ ਕੁਝ ਨਹੀਂ ਹੈਗਾ, ਠੀਕ ਹੈ ਨਾ? ਤੇ ਅਸਲੀ ਗੱਲ ਤਾਂ ਇਹ ਹੈ ਵੀ ਗੁਰੂ ਮਹਾਰਾਜ ਦਾ ਨਾਮ ਜਪੋ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰੋ, ਬਸ।
ਵਾਹਿਗੁਰੂ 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 ਵਾਹਿਗੁਰੂ।
ਹੋਰ ਬਾਬਿਆਂ ਬੂਬਿਆਂ ਨੂੰ ਛੱਡ ਦੋ।
ਇਹਨਾਂ ਨੂੰ ਤੁਸੀਂ ਅਕਸਰ ਦੇਖਿਆ ਹੋਵੇਗਾ ਜੀ, YouTube channel uncle ਜੀ ਦਾ, ਬਹੁਤ ਗਿਆਨ ਵੰਡਦੇ ਨੇ, ਬਹੁਤ ਫੇਮਸ ਨੇ।
ਨਹੀਂ, ਗਿਆਨ ਤਾਂ ਅਕਾਲ ਪੁਰਖ ਦਾ ਹੀ ਹੈ।
ਇਹ ਅੱਜ ਆਪਣੇ ਇੱਥੇ ਮਾਰਕੀਟ 'ਚ ਆਏ ਸੀ, ਭਰਾ ਸਾਡੇ ਮਿਲਣ ਖੜੇ ਅੰਕਲ ਜੀ ਨੂੰ। ਅੰਕਲ ਦਾ YouTube ਦਾ ਚੈਨਲ ਦਾ ਨਾਮ ਅੰਕਲ ਆਪਣੇ ਮੂੰਹੋਂ ਹੀ ਦੱਸਣਗੇ।
ਹਾਂ, ਮੇਰੇ ਚੈਨਲ ਦਾ ਨਾਮ ਹੈ JASWINS Lab On Wheels। ਉਸ ਤੇ ਤਕਰੀਬਨ ਸਾਢੇ ਚਾਰ ਸੌ ਇਹ ਜੀਆਂ ਵੀਡੀਓਜ਼ ਹੈ ਸਾਇੰਸ ਔਰ ਮੈਥਮੈਟਿਕਸ ਨਾਲ ਸੰਬੰਧਿਤ, ਉਹ ਤੁਸੀਂ ਦੇਖ ਸਕਦੇ ਹੋ।
ਬਹੁਤ ਸੋਹਣੀਆਂ ਵੀਡੀਓ ਬਣਾਉਂਦੇ ਅੰਕਲ ਜੀ। ਤੁਸੀਂ ਦੇਖਿਓ ਕਿਵੇਂ ਸਟੀਲ ਚੋਂ, ਜਿਵੇਂ ਉਹ ਬਾਬੇ ਤੁਹਾਨੂੰ ਦਿਖਾਉਂਦੇ ਆ ਨਾ ਕਿ ਐਵੇਂ ਆ ਗਰਮ ਚੋਂ ਧੂੰਆਂ ਕੱਢਤਾ, ਫਲਾਣਾ ਕੱਢਤਾ, ਉਹ ਸਾਰਾ ਕੁਝ ਅੰਕਲ ਜੀ ਤੁਹਾਨੂੰ ਦਿਖਾਉਂਦੇ ਆ ਆਪਣੇ ਚੈਨਲ ਤੇ, ਕਿ ਗਿਆਨ ਦਿੰਦੇ ਆ ਕਿ ਇਹ ਚੀਜ਼ਾਂ ਤੋਂ, ਅੰਧ ਵਿਸ਼ਵਾਸ ਤੋਂ ਦੂਰ ਹਟੋ।
ਉਹਨੂੰ ਬੱਲਬ ਵੀ ਦਿਖਾਣਗੇ ਅੰਕਲ ਜੀ ਚਲਾ ਕੇ, ਬੱਲਬ ਦਿਖਾਣਗੇ।
Thank you ਜੀ, ਧੰਨਵਾਦ ਅੰਕਲ ਜੀ।
ਟੇਬਲ ਵੀ ਬੜਾ ਸੋਹਣਾ ਸਿਖਾਉਂਦੇ ਨੇ।
ਹਾਂ, ਮੈਥ ਤਾਂ ਬਹੁਤ ਸੋਹਣੇ ਸਿਖਾਉਂਦੇ ਆ ਅੰਕਲ। ਟੇਬਲ ਜਿਹੜੇ ਸਿਖਾਉਂਦੇ ਆ ਤਰੀਕੇ, ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਇਓ, ਅੰਕਲ ਦੀਆਂ ਵੀਡੀਓ ਜ਼ਰੂਰ ਦਿਖਾਇਓ। ਅੰਕਲ ਨੇ YouTube channel ਦਾ ਨਾਮ ਦੱਸਤਾ। ਠੀਕ ਹੈ ਜੀ, ਧੰਨਵਾਦ।